ਬਹੁਤ ਗਹਿਰੀ ਗੱਲ ਹੈ। ਇਹਦੇ 'ਚ ਹੋਰ ਤਰ੍ਹਾਂ ਦੀ ਗਹਿਰਾਈ ਹੈ, ਦਸਮ ਦੀ ਬਾਣੀ 'ਚ ਹੋਰ ਤਰ੍ਹਾਂ ਦੀ ਗੱਲ ਬੁਝਾਰਤਾਂ ਨੇ ਇੱਥੇ। ਉਹਨਾਂ ਦੇ ਖੋਲੇ ਵੀ ਹੰਕਾਰ ਨਾ ਹੋ ਜਾਵੇ ਕਿਸੇ ਨੂੰ। ਸੰਗਤ ਦਾ ਇਹੀ ਫਰਕ ਹੁੰਦਾ। ਜੇ ਕੱਲਾ ਕੱਲਾ ਕਰੇ, ਉਹਨੂੰ ਹੰਕਾਰ ਹੋ ਜਾਂਦਾ। ਜਿੱਥੇ ਸੂਰਜ ਹੁੰਦਾ, ਉੱਥੇ ਚੰਦਰਮੇ ਤਾਰੇ ਹੁੰਦੇ ਨੇ, ਦਿਨ ਨੂੰ ਦੀਂਹਦੇ ਹੀ ਨਹੀਂ, ਬੇਅਸਰ। ਸੂਰਜ ਦੇ ਕੋਲ ਰਹਿਣਾ ਦੇ ਨਾਲ ਜੋਤ ਵੱਧਦੀ ਹੈ, ਹੰਕਾਰ ਨਹੀਂ ਹੁੰਦਾ। ਸੂਰਜ ਵਰਗਾ ਹੀ ਹੋਊ ਤਾਂ ਪ੍ਰਗਟ ਹੋਊ। ਉਹਨੂੰ ਪਤਾ ਵੀ ਮੇਰਾ ਟਾਰਗੇਟ ਸੂਰਜ ਹੈ। ਨਹੀਂ, ਟਾਰਗੇਟ ਦਾ ਹੀ ਨਹੀਂ ਪਤਾ ਰਹਿੰਦਾ ਮੇਰਾ ਟਾਰਗੇਟ ਹੈ ਕੀ। ਮੈਂ ਪੂਰਾ, ਸਭ ਕੋ ਪੂਰਾ ਆਪੋ ਹੋਗਾ।
ਆਪੇ ਹੋਗਾ।
ਹਰ ਕੋਈ ਮੰਨ ਲੈਂਦਾ ਛੇਤੀ ਮੈਂ ਪੂਰਾ। ਸਾਰੇ ਸੰਤ ਬਣਨੀ ਬੈਠੇ ਅਸੀਂ ਸੰਤ। ਜੇ ਕੋਈ ਸੰਤ ਹੋਵੇ, ਫਿਰ ਕੋਈ ਵੀ ਨਹੀਂ ਮੰਨਦਾ ਮੈਂ ਸੰਤ ਹਾਂ। ਇਹਨਾਂ ਚੋਂ ਇੱਕ ਵੀ ਸੰਤ ਹੁੰਦਾ, ਕੋਈ ਮੰਨਦਾ ਹੀ ਨਾ ਹੋਇਆ। ਸਾਰੇ ਹੀ ਨੇ ਬੈਠੇ ਇਹਦੇ ਨਾਲ। ਫੌਜ ਬੈਠੀ ਹੈ ਪੂਰੀ ਸੰਤਾਂ ਦੀ, ਜੋਗੀਆਂ ਦੀ, ਸਾਰਿਆਂ ਦੇ ਤਪ ਖਿੱਚ ਲੈਣਾ। ਕੋਈ ਮੰਨੇ ਹੀ ਨਾ ਵੀ ਅਸੀਂ ਹੈਗੇ। ਹੈ ਉਹ ਕੋਈ ਨਹੀਂ। ਇੱਕੋ ਥੈਲੀ ਦੇ ਚਿੱਟੇ ਪੱਟੇ ਨੇ ਸਾਰੇ। ਚਿੱਟਾ ਚੋਲਾ ਪਾ ਲਿਆ, ਸੰਤ ਬਣ ਗਿਆ। 20, 30, 50 ਸੰਤ ਇਕੱਠੇ ਕਰ ਲਏ, ਉਹਨਾਂ ਤੇ ਮਨਜ਼ੂਰੀ ਲੈ ਲਈ, ਹਾਂ ਵੀ ਤੂੰ ਵੀ ਸੰਤ ਆ, ਕੋਈ ਨਹੀਂ, ਲਿਖੀ ਜਾ ਸੰਤ, ਅਸੀਂ ਕੁਝ ਨਹੀਂ ਕਹਿੰਦੇ ਤੈਨੂੰ। ਉਹਨਾਂ ਦੀ ਸੇਵਾ ਬਾਣੀ ਕਰਤਾ।